ਘਰ ਦੇ ਵਿੱਚ ਦੋ ਤਰ੍ਹਾਂ ਦੇ ਸਿੱਖ ਨੇ, ਕੇਸਾਧਾਰੀ ਸਿੱਖ, ਸਹਿਜਧਾਰੀ ਸਿੱਖ। ਅੰਮ੍ਰਿਤਧਾਰੀ ਸਿੱਖ, ਸਹਿਜਧਾਰੀ ਸਿੱਖ। ਅੰਮ੍ਰਿਤ ਪਾਨ ਕਰ ਲਿਆ, ਗੁਰੂ ਦੀ ਯੂਨੀਫਾਰਮ ਦਿੱਤੀ ਹੋਈ ਪਹਿਨ ਲਈ ਹੈ। ਸਹਿਜਧਾਰੀ ਸਿੱਖ ਅੰਮ੍ਰਿਤ ਨਹੀਂ ਛਕਿਆ, ਕੇਸ ਵੀ ਨਹੀਂ ਰੱਖੇ, ਦਸਾਂ ਗੁਰੂਆਂ 'ਚ ਵਿਸ਼ਵਾਸ ਰੱਖਦੇ ਨੇ, ਸਾਰਾ ਕਰਮ ਗੁਰੂ ਮਰਿਆਦਾ ਅਨੁਸਾਰ ਕਰਦੇ ਨੇ, ਪਰ ਅਜੇ ਗੁਰੂ ਦੀ ਦਿੱਤੀ ਹੋਈ ਵਰਦੀ ਨਹੀਂ ਪਹਿਨੀ, ਲੇਕਿਨ ਇਹਨਾਂ ਨੂੰ ਵੀ ਸਿੱਖ ਮੰਨਿਆ ਗਿਆ, ਸਹਿਜਧਾਰੀ ਸਿੱਖ। ਹਾਂ, ਕੇਸਾਧਾਰੀ ਹੋ ਕੇ, ਅੰਮ੍ਰਿਤਧਾਰੀ ਹੋ ਕੇ ਫਿਰ ਕੇਸ ਕਟਾ ਦਿੱਤੇ, ਇਹ ਸਹਿਜਧਾਰੀ ਨਹੀਂ ਨੇ। ਇਹਨਾਂ ਨੂੰ ਪਤਿਤ ਸਿੱਖ ਕਿਹਾ ਜਾਂਦਾ ਹੈ, ਗੁਸਤਾਖੀ ਮਾਫ। ਉਹ ਸਹਿਜਧਾਰੀ ਨਹੀਂ ਨੇ। ਸਹਿਜਧਾਰੀ ਅਜੇ ਸਹਿਜੇ ਸਹਿਜੇ ਚੱਲ ਲੈਣ, ਰੱਖ ਲੈਣਗੇ। ਅਜੇ ਦਸਾਂ ਗੁਰੂਆਂ 'ਚ ਵਿਸ਼ਵਾਸ ਹੈ, ਅਜੇ ਸ਼ਾਦੀ ਗਮੀ ਖੁਸ਼ੀ ਸਭ ਗੁਰੂ ਆਸ਼ੇ ਦੇ ਮੁਤਾਬਕ ਕਰਦੇ ਨੇ। ਅਸੀਂ ਕਹਿ ਤੇ ਦਿੰਦੇ ਹਾਂ ਕਿ ਚਾਰ ਵਰਨਾਂ ਲਈ ਸਤਿਗੁਰਾਂ ਨੇ ਦਰਵਾਜ਼ੇ ਖੁੱਲੇ ਰੱਖੇ, ਪਰ ਮੈਂ ਦੇਖਦਾ ਤਿੰਨ ਤੇ ਬੰਦ ਕਰ ਦਿੰਦੇ ਨੇ, ਇੱਕ ਵੀ ਅੱਧਾ ਖੁੱਲਾ ਰੱਖਿਆ, ਵੜਨ ਨਹੀਂ ਦਿੰਦੇ ਪਏ। ਅਗਲੇ ਨੂੰ ਜੋ ਹੈ ਬਿਲਕੁਲ ਨਾਪ ਤੋਲ ਕੇ ਦੇਖਦੇ ਨੇ। ਇਹ ਤਰੀਕਾ ਗਲਤ ਹੈ। ਸੰਨ ਸੈਂਤਾਲੀ ਤੱਕ ਰਬਾਬੀ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਕਰਦੇ ਰਹੇ ਨੇ, ਰਬਾਬੀ ਮੁਸਲਮਾਨ। ਦੇਸ਼ ਦੀ ਵੰਡ ਦੇ ਸਮੇਂ ਪਾਕਿਸਤਾਨ ਚਲੇ ਗਏ। ਕਦੀ ਸਿੱਖ ਜਗਤ ਵਿੱਚ ਕੋਈ ਇਤਰਾਜ਼ ਨਹੀਂ ਹੋਇਆ ਵੀ ਇਹ ਕਿਉਂ ਕਰਦੇ ਨੇ। ਮੁਸਲਮਾਨ ਸਨ, ਇਹੀ ਕਰਦੇ ਸਨ। ਭਾਈ ਚਾਂਦ, ਚਾਂਦ ਅਫਜ਼ਾਲ ਉਸ ਦਾ ਨਾਂ ਸੀ। ਕੀਰਤਨ ਦੀ ਦੁਨੀਆ ਦੇ ਵਿੱਚ ਉਸਨੇ ਤਹਿਲਕਾ ਮਚਾਇਆ ਹੋਇਆ ਸੀ ਔਰ ਉਸ ਵਕਤ ਦਾ ਸਭ ਤੋਂ ਚੋਟੀ ਦਾ ਕੀਰਤਨੀਆ ਭਾਈ ਚਾਂਦ। ਦਰਬਾਰ ਸਾਹਿਬ ਦੇ ਜਿਸ ਦਿਨ ਕੀਰਤਨ ਹੁੰਦਾ ਸੀ, ਉਸ ਦਾ ਪਰਕਰਮਾ ਸਾਰੀ ਭਰ ਜਾਂਦੀ ਸੀ। ਅੰਦਰ ਤੇ ਥਾਂ ਕਿੱਥੇ ਮਿਲਣੀ ਸੀ, ਪਰਕਰਮਾ 'ਚ ਜਗ੍ਹਾ ਨਹੀਂ ਮਿਲਦੀ ਸੀ। ਭਾਈ ਚਾਂਦ ਦਾ ਕੀਰਤਨ ਹੈ, ਮੁਸਲਮਾਨ। ਦੇਸ਼ ਦੀ ਵੰਡ ਦੇ ਸਮੇਂ ਜਦ ਦੋਵੇਂ ਪਾਸੇ ਕਤਲੋ ਆਮ ਸ਼ੁਰੂ ਹੋਈ, ਇਸ ਨੂੰ ਵੀ ਡਰ ਪੈ ਗਿਆ ਕਿਧਰੇ ਮੈਨੂੰ ਮਾਰ ਨਾ ਦੇਣ ਕੋਈ। ਪਾਕਿਸਤਾਨ ਚਲਾ ਗਿਆ, ਪਰ ਕਰਾਚੀ ਦੇ ਵਿੱਚ ਮੁਸਲਮਾਨਾਂ ਨੇ ਛੁਰਾ ਮਾਰ ਕੇ ਇੱਕ ਪਾਸੇ ਟਿਕਾਣੇ ਲਾ ਦਿੱਤਾ ਵੀ ਤੂੰ ਕਾਫਰ ਹੈ, ਕਾਫਰਾਂ ਦੀ ਬਾਣੀ ਪੜ੍ਹਦਾ ਰਿਹਾ। ਮੁਸਲਮਾਨਾਂ ਨੇ ਹੀ ਮਾਰ ਦਿੱਤਾ। ਕੁਝ ਉਹਨਾਂ ਦੇ ਚ ਰਬਾਬੀ ਕੇਸਾਧਾਰੀ ਹੋ ਗਏ, ਇਧਰ ਜਿਹੜੇ ਰਹਿ ਗਏ, ਉਧਰ ਜਿਹੜੇ ਚਲੇ ਗਏ ਉਹ ਅਜੇ ਵੀ ਕਿਧਰੇ ਰੇਡੀਓ ਤੇ ਕੀਰਤਨ।